ਕਿਸਮਤ ਇੱਕ ਅਜਿਹੀ ਚੀਜ਼ ਹੈ ਜੋ ਰਾਤੋਂ ਰਾਤ ਵਿਅਕਤੀ ਨੂੰ ਕਰੋੜਾਪਤੀ ਬਣਾ ਦਿੰਦੀ ਹੈ। ਕਿਸਮਤ, ਰੱਬ ਜਦ ਮਿਹਰਬਾਨ ਹੁੰਦਾ ਵੈ ਤਾਂ ਝਟਕੇ ਨਾਲ ਬਦਲ ਜਾਂਦੀ ਹੈ। ਇੱਕ ਅਜਿਹੀ ਗੱਲ ਦੇ ਬਾਰੇ ਦੱਸਣ ਲੱਗੇ ਆ, ਇੱਕ ਸ਼ਖਸ ਜੋ ਵਿਅਕਤੀ ਹੈ, ਉਸਨੇ 6 ਰੁਪਏ ਦੀ Lottery ਦੀ ਟਿਕਟ ਖਰੀਦੀ ਸੀ। 6 ਰੁਪਏ ਦੀ ਇਹ Lottery ਦੀ ਟਿਕਟ ਨੇ ਉਸ ਨੂੰ ਮਾਲਾਮਾਲ ਕਰ ਦਿੱਤਾ, ਉਸ ਦੀ ਕਿਸਮਤ ਨੂੰ ਬਦਲ ਕੇ ਰੱਖ ਦਿੱਤਾ। ਜਾਣਕਾਰੀ ਦੇ ਮੁਤਾਬਕ 6 ਰੁਪਏ ਦੀ ਖਰੀਦੀ ਗਈ Lottery ਦੇ ਨਾਲ ਉਸ ਨੂੰ 45,000 ਰੁਪਏ ਦਾ ਇਨਾਮ ਨਿਕਲਿਆ ਹੋਇਆ ਅਤੇ ਇਹ ਵਿਜੇਤਾ, ਜਿਸ ਦਾ ਨਾਮ ਗੁਰਮੀਤ ਸਿੰਘ ਹੈ, ਜੋ ਕਿ ਫਾਜ਼ਿਲਕਾ ਦੇ ਆਬੋਹਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸਨੇ ਟਿਕਟ ਖਰੀਦੀ ਸੀ। ਰਾਣੀ ਝਾਂਸੀ ਮਾਰਕੀਟ ਦੇ ਵਿੱਚ ਉਸਨੇ ਇਹ ਟਿਕਟ ਇੱਕ Lottery ਵਿਕਰੇਤਾ ਤੋਂ ਖਰੀਦੀ ਸੀ ਔਰ ਜੋ ਉਸਨੇ ਟਿਕਟ ਖਰੀਦੀ ਸੀ ਗੁਰਮੀਤ ਸਿੰਘ ਨੇ, ਤਾਂ ਐਤਵਾਰ ਸਵੇਰੇ 10 ਵਜੇ ਉਸਨੇ ਆਪਣੇ ਬੱਚਿਆਂ ਦੇ ਨਾਲ ਉਹ ਗਿਆ ਸੀ, ਇਹ Lottery ਦੀ ਟਿਕਟ ਉਸਨੇ ਖਰੀਦੀ ਸੀ ਅਤੇ ਦੁਪਹਿਰ ਤੱਕ ਉਸ ਦਾ ਇਨਾਮ ਨਿਕਲ ਆਇਆ ਸੀ। ਔਰ ਜਦ ਉਸ ਨੂੰ ਪਤਾ ਚੱਲਿਆ ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਿਹਾ। ਪਰਿਵਾਰ ਦੇ ਵਿੱਚ ਖੁਸ਼ੀ ਇੰਨੀ ਜ਼ਿਆਦਾ ਸੀ ਕਿ ਲੱਡੂ ਵੰਡੇ ਗਏ ਔਰ ਪ੍ਰਾਈਵੇਟ ਦੁਕਾਨ ਤੇ ਇਹ ਸ਼ਖਸ ਹੈ ਜੋ ਕਿ ਕੰਮ ਕਰਦਾ ਵੈ ਅਤੇ ਆਪਣੀ ਪਤਨੀ ਦੇ ਕਹਿਣ ਤੇ ਉਸਨੇ ਇਹ Lottery ਖਰੀਦੀ ਸੀ। ਉਸ ਦੀ ਪਤਨੀ ਨੇ ਉਸ ਨੂੰ Lottery ਖਰੀਦਣ ਲਈ ਕਿਹਾ ਸੀ ਔਰ ਉਸਨੇ ਆਪਣੀ ਪਤਨੀ ਦੀ ਗੱਲ ਸੁਣੀ, ਬੱਚਿਆਂ ਨੂੰ ਨਾਲ ਲੈ ਕੇ ਗਿਆ ਅਤੇ 6 ਰੁਪਏ ਦੀ Lottery ਦੀ ਇਹ ਟਿਕਟ ਖਰੀਦ ਕੇ ਉਸਨੇ ਆਪਣੀ ਕਿਸਮਤ ਅਜ਼ਮਾਈ ਅਤੇ 45,000 ਰੁਪਏ ਦਾ ਪਹਿਲਾ ਇਨਾਮ ਜੋ ਕਿ ਉਸਨੇ ਜਿੱਤਿਆ ਹੈ। ਇੱਕ ਮਿੰਟ। ਆਪਣੀ ਪਤਨੀ ਦੀ ਉਸਨੇ ਗੱਲ ਸੁਣੀ ਅਤੇ ਟਿਕਟ ਖਰੀਦੀ ਅਤੇ 45,000 ਰੁਪਏ ਦਾ ਉਸਦਾ ਇਨਾਮ ਲੱਗਿਆ ਹੈ। ਕਿਸਮਤ ਇੱਕ ਅਜਿਹੀ ਚੀਜ਼ ਹੈ ਜੋ ਰਾਤੋਂ ਰਾਤ ਵਿਅਕਤੀ ਨੂੰ ਕਰੋੜਾਪਤੀ ਬਣਾ ਦਿੰਦੀ ਹੈ। ਕਿਸਮਤ, ਰੱਬ ਜਦ ਮਿਹਰਬਾਨ ਹੁੰਦਾ ਵੈ ਤਾਂ ਝਟਕੇ ਨਾਲ ਬਦਲ ਜਾਂਦੀ ਹੈ। ਇੱਕ ਅਜਿਹੀ ਗੱਲ ਦੇ ਬਾਰੇ ਦੱਸਣ ਲੱਗੇ ਆ, ਇੱਕ ਸ਼ਖਸ ਜੋ ਵਿਅਕਤੀ ਹੈ, ਉਸਨੇ 6 ਰੁਪਏ ਦੀ Lottery ਦੀ ਟਿਕਟ ਖਰੀਦੀ ਸੀ। 6 ਰੁਪਏ ਦੀ ਇਹ Lottery ਦੀ ਟਿਕਟ ਨੇ ਉਸ ਨੂੰ ਮਾਲਾਮਾਲ ਕਰ ਦਿੱਤਾ, ਉਸ ਦੀ ਕਿਸਮਤ ਨੂੰ ਬਦਲ ਕੇ ਰੱਖ ਦਿੱਤਾ। ਜਾਣਕਾਰੀ ਦੇ ਮੁਤਾਬਕ 6 ਰੁਪਏ ਦੀ ਖਰੀਦੀ ਗਈ Lottery ਦੇ ਨਾਲ ਉਸ ਨੂੰ 45,000 ਰੁਪਏ ਦਾ ਇਨਾਮ ਨਿਕਲਿਆ ਹੋਇਆ ਅਤੇ ਇਹ ਵਿਜੇਤਾ, ਜਿਸ ਦਾ ਨਾਮ ਗੁਰਮੀਤ ਸਿੰਘ ਹੈ, ਜੋ ਕਿ ਫਾਜ਼ਿਲਕਾ ਦੇ ਆਬੋਹਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸਨੇ ਟਿਕਟ ਖਰੀਦੀ ਸੀ। ਰਾਣੀ ਝਾਂਸੀ ਮਾਰਕੀਟ ਦੇ ਵਿੱਚ ਉਸਨੇ ਇਹ ਟਿਕਟ ਇੱਕ Lottery ਵਿਕਰੇਤਾ ਤੋਂ ਖਰੀਦੀ ਸੀ ਔਰ ਜੋ ਉਸਨੇ ਟਿਕਟ ਖਰੀਦੀ ਸੀ ਗੁਰਮੀਤ ਸਿੰਘ ਨੇ, ਤਾਂ ਐਤਵਾਰ ਸਵੇਰੇ 10 ਵਜੇ ਉਸਨੇ ਆਪਣੇ ਬੱਚਿਆਂ ਦੇ ਨਾਲ ਉਹ ਗਿਆ ਸੀ, ਇਹ Lottery ਦੀ ਟਿਕਟ ਉਸਨੇ ਖਰੀਦੀ ਸੀ ਅਤੇ ਦੁਪਹਿਰ ਤੱਕ ਉਸ ਦਾ ਇਨਾਮ ਨਿਕਲ ਆਇਆ ਸੀ। ਔਰ ਜਦ ਉਸ ਨੂੰ ਪਤਾ ਚੱਲਿਆ ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਿਹਾ। ਪਰਿਵਾਰ ਦੇ ਵਿੱਚ ਖੁਸ਼ੀ ਇੰਨੀ ਜ਼ਿਆਦਾ ਸੀ ਕਿ ਲੱਡੂ ਵੰਡੇ ਗਏ ਔਰ ਪ੍ਰਾਈਵੇਟ ਦੁਕਾਨ ਤੇ ਇਹ ਸ਼ਖਸ ਹੈ ਜੋ ਕਿ ਕੰਮ ਕਰਦਾ ਵੈ ਅਤੇ ਆਪਣੀ ਪਤਨੀ ਦੇ ਕਹਿਣ ਤੇ ਉਸਨੇ ਇਹ Lottery ਖਰੀਦੀ ਸੀ। ਉਸ ਦੀ ਪਤਨੀ ਨੇ ਉਸ ਨੂੰ Lottery ਖਰੀਦਣ ਲਈ ਕਿਹਾ ਸੀ ਔਰ ਉਸਨੇ ਆਪਣੀ ਪਤਨੀ ਦੀ ਗੱਲ ਸੁਣੀ, ਬੱਚਿਆਂ ਨੂੰ ਨਾਲ ਲੈ ਕੇ ਗਿਆ ਅਤੇ 6 ਰੁਪਏ ਦੀ Lottery ਦੀ ਇਹ ਟਿਕਟ ਖਰੀਦ ਕੇ ਉਸਨੇ ਆਪਣੀ ਕਿਸਮਤ ਅਜ਼ਮਾਈ ਅਤੇ 45,000 ਰੁਪਏ ਦਾ ਪਹਿਲਾ ਇਨਾਮ ਜੋ ਕਿ ਉਸਨੇ ਜਿੱਤਿਆ ਹੈ। ਇੱਕ ਮਿੰਟ।
ਆਪਣੀ ਪਤਨੀ ਦੀ ਉਸਨੇ ਗੱਲ ਸੁਣੀ ਅਤੇ ਟਿਕਟ ਖਰੀਦੀ ਅਤੇ 45,000 ਰੁਪਏ ਦਾ ਉਸਦਾ ਇਨਾਮ ਲੱਗਿਆ ਹੈ। ਕਿਸਮਤ ਇੱਕ ਅਜਿਹੀ ਚੀਜ਼ ਹੈ ਜੋ ਰਾਤੋਂ ਰਾਤ ਵਿਅਕਤੀ ਨੂੰ ਕਰੋੜਾਪਤੀ ਬਣਾ ਦਿੰਦੀ ਹੈ। ਕਿਸਮਤ ਰੱਬ ਜਦ ਮਿਹਰਬਾਨ ਹੁੰਦਾ ਵੈ ਤਾਂ ਝਟਕੇ ਨਾਲ ਬਦਲ ਜਾਂਦੀ ਹੈ। ਇੱਕ ਅਜਿਹੀ ਗੱਲ ਦੇ ਬਾਰੇ ਦੱਸਣ ਲੱਗੇ ਆ, ਇੱਕ ਸ਼ਖਸ ਜੋ ਵਿਅਕਤੀ ਹੈ, ਉਸਨੇ 6 ਰੁਪਏ ਦੀ Lottery ਦੀ ਟਿਕਟ ਖਰੀਦੀ ਸੀ। 6 ਰੁਪਏ ਦੀ ਇਹ Lottery ਦੀ ਟਿਕਟ ਨੇ ਉਸ ਨੂੰ ਮਾਲਾਮਾਲ ਕਰ ਦਿੱਤਾ, ਉਸ ਦੀ ਕਿਸਮਤ ਨੂੰ ਬਦਲ ਕੇ ਰੱਖ ਦਿੱਤਾ। ਜਾਣਕਾਰੀ ਦੇ ਮੁਤਾਬਕ 6 ਰੁਪਏ ਦੀ ਖਰੀਦੀ ਗਈ Lottery ਦੇ ਨਾਲ ਉਸ ਨੂੰ 45,000 ਰੁਪਏ ਦਾ ਇਨਾਮ ਨਿਕਲਿਆ ਹੈ ਅਤੇ ਇਹ ਵਿਜੇਤਾ, ਜਿਸ ਦਾ ਨਾਮ ਗੁਰਮੀਤ ਸਿੰਘ ਹੈ, ਜੋ ਕਿ ਫਜ਼ਿਲਕਾ ਦੇ ਆਬੋਹਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸ ਨੇ ਟਿਕਟ ਖਰੀਦੀ ਸੀ। ਰਾਣੀ ਝਾਂਸੀ ਮਾਰਕੀਟ ਦੇ ਵਿੱਚ ਉਸਨੇ ਇਹ ਟਿਕਟ ਇੱਕ Lottery ਵਿਕਰੇਤਾ ਤੋਂ ਖਰੀਦੀ ਸੀ ਔਰ ਜੋ ਉਸਨੇ ਟਿਕਟ ਖਰੀਦੀ ਸੀ ਗੁਰਮੀਤ ਸਿੰਘ ਨੇ, ਤਾਂ ਐਤਵਾਰ ਸਵੇਰੇ 10 ਵਜੇ ਉਸਨੇ ਆਪਣੇ ਬੱਚਿਆਂ ਦੇ ਨਾਲ ਉਹ ਗਿਆ ਸੀ, ਇਹ Lottery ਦੀ ਟਿਕਟ ਉਸਨੇ ਖਰੀਦੀ ਸੀ ਅਤੇ ਦੁਪਹਿਰ ਤੱਕ ਉਸ ਦਾ ਇਨਾਮ ਨਿਕਲ ਆਇਆ ਸੀ। ਔਰ ਜਦ ਉਸ ਨੂੰ ਪਤਾ ਚੱਲਿਆ ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਿਹਾ। ਪਰਿਵਾਰ ਦੇ ਵਿੱਚ ਖੁਸ਼ੀ ਇੰਨੀ ਜ਼ਿਆਦਾ ਸੀ ਕਿ ਲੱਡੂ ਵੰਡੇ ਗਏ ਔਰ ਪ੍ਰਾਈਵੇਟ ਦੁਕਾਨ ਤੇ ਇਹ ਸ਼ਖਸ ਹੈ ਜੋ ਕਿ ਕੰਮ ਕਰਦਾ ਵੈ ਅਤੇ ਆਪਣੀ ਪਤਨੀ ਦੇ ਕਹਿਣ ਤੇ ਉਸਨੇ ਇਹ Lottery ਖਰੀਦੀ ਸੀ। ਉਸ ਦੀ ਪਤਨੀ ਨੇ ਉਸ ਨੂੰ Lottery ਖਰੀਦਣ ਲਈ ਕਿਹਾ ਸੀ ਔਰ ਉਸਨੇ ਆਪਣੀ ਪਤਨੀ ਦੀ ਗੱਲ ਸੁਣੀ, ਬੱਚਿਆਂ ਨੂੰ ਨਾਲ ਲੈ ਕੇ ਗਿਆ ਅਤੇ 6 ਰੁਪਏ ਦੀ Lottery ਦੀ ਇਹ ਟਿਕਟ ਖਰੀਦ ਕੇ ਉਸਨੇ ਆਪਣੀ ਕਿਸਮਤ ਅਜ਼ਮਾਈ ਅਤੇ 45,000 ਰੁਪਏ ਦਾ ਪਹਿਲਾ ਇਨਾਮ ਜੋ ਕਿ ਉਸਨੇ ਜਿੱਤਿਆ ਹੈ। ਇੱਕ ਮਿੰਟ। ਆਪਣੀ ਪਤਨੀ ਦੀ ਉਸਨੇ ਗੱਲ ਸੁਣੀ ਅਤੇ ਟਿਕਟ ਖਰੀਦੀ ਅਤੇ 45,000 ਰੁਪਏ ਦਾ ਉਸਦਾ ਇਨਾਮ ਲੱਗਿਆ ਹੈ।